ਪਰਸੈਂਟ ਲੈ ਜਾਂਦੇ ਆ। ਕਹਿੰਦੇ ਕਿ ਪਲਾਨਿੰਗ ਕਮਿਸ਼ਨ ਦੇ ਚੇਅਰਮੈਨ ਦਿੱਲੀ ਤੋਂ ਸਟੇਟਮੈਂਟ ਆਈ ਆ ਕਿ ਇਹਨਾਂ ਨੂੰ ਪੁਰਾਣੀ ਪੈਨਸ਼ਨ ਨਹੀਂ ਦਿੱਤੀ ਜਾ ਸਕਦੀ, ਤੁਹਾਨੂੰ ਦੋ ਪੁਆਇੰਟ ਪੰਜ ਨੌਂ ਦਾ ਫਾਰਮੂਲਾ ਨਹੀਂ ਦਿੱਤਾ ਜਾ ਸਕਦਾ, ਕੈਸ਼ਲੈਸ ਸਕੀਮ ਨਹੀਂ ਦਿੱਤੀ ਜਾ ਸਕਦੀ ਕਿਉਂਕਿ ਸਾਡੇ ਵਿੱਤੀ ਸਾਧਨ ਨਹੀਂ। ਭਾਈ, ਕੀ ਤੁਸੀਂ ਜਿਹੜੀ ਵੀ ਚੀਜ਼ ਖਰੀਦਦੇ ਹੋ ਉੱਤੇ ਟੈਕਸ ਨਹੀਂ ਦਿੰਦੇ? ਕੀ ਤੁਸੀਂ ਸਰਕਾਰ ਨੂੰ ਇਨਕਮ ਟੈਕਸ ਨਹੀਂ ਦਿੰਦੇ? ਜੇ ਉਹ ਤੁਹਾਨੂੰ ਕੁਝ ਦਿੰਦੇ ਹੋਵੇ ਇਵਜ਼ ਦੇ ਵਿੱਚ ਤੁਸੀਂ ਉਹਨਾਂ ਨੂੰ ਮੋੜਦੇ ਵੀ ਹੋ, ਫਿਰ ਫਿਰ ਤੁਹਾਡੀ ਮਜਬੂਰੀ ਆ ਕਿ ਇੱਥੇ ਆਪਣੀਆਂ ਮੰਗਾਂ ਲਈ ਇੱਥੇ ਆ ਕੇ ਫਿਰ ਜਿਹੜਾ ਕੰਮ ਆਰਾਮ ਕਰਨ ਵਾਲਾ, ਜਿਹੜਾ ਟਾਈਮ ਆਰਾਮ ਕਰਨ ਵਾਲਾ, ਉਹ ਸਮਾਂ ਆਪਣੀਆਂ ਮੰਗਾਂ ਪੂਰੀਆਂ ਕਰਨ ਨੂੰ ਦਿਓ।
ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੰਜਾਬ ਦਾ ਸੀਐਮ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਅਫਸਰਸ਼ਾਹੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਅਫਸਰਸ਼ਾਹੀ ਮੁਰਦਾਬਾਦ।
ਮੰਤਰੀ ਨੇ ਮੁਲਾਜ਼ਮ ਹਰ ਮੁਲਾਜ਼ਮ ਜਥੇਬੰਦੀਆਂ ਨਾਲ ਅਨੇਕਾਂ ਵਾਰ ਮੀਟਿੰਗਾਂ ਦੇ ਵਾਅਦੇ ਕਰ ਲਏ ਨੇ। ਇੱਕ ਵੀ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਸੇ ਵੀ ਮੁਲਾਜ਼ਮ ਜਥੇਬੰਦੀ ਨਾਲ ਮੀਟਿੰਗ ਨਹੀਂ ਕੀਤੀ। ਇਹ ਉਸ ਦੀ ਬਹੁਤ ਨਾਕਾਮੀ ਰਹੀ ਹੈ। ਅਸੀਂ ਬਹੁਤ ਹੀ ਇਸ ਚੀਜ਼ ਦੀ ਨਿੰਦਾ ਕਰਦੇ ਹਾਂ ਕਿ ਮੁੱਖ ਮੰਤਰੀ ਵਾਰ-ਵਾਰ ਮੀਟਿੰਗਾਂ ਦੇ ਕੇ ਆਪਣੇ ਵਾਅਦਿਆਂ ਤੋਂ ਭੱਜ ਰਿਹਾ ਹੈ। ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ ਸ਼ਾਇਦ ਇਹ ਪਹਿਲੀ ਵਾਰ ਹੋਇਆ ਹੋਵੇਗਾ ਕਿ ਕਿਸੇ ਸੂਬਾ ਸਰਕਾਰ ਨੇ, ਖਾਸ ਕਰਕੇ ਪੰਜਾਬ ਸਰਕਾਰ ਨੇ ਆਪਣੀਆਂ ਤਿੰਨ ਤਿੰਨ ਕੈਬਨਿਟ ਮੀਟਿੰਗਾਂ ਦੇ ਵਿੱਚ ਸਾਡੀ ਪੁਰਾਣੀ ਪੈਨਸ਼ਨ ਦੀ ਜਿਹੜੀ ਮੰਗ ਹੈ ਉਸ ਨੂੰ ਸਿਧਾਂਤਕ ਤੌਰ ਤੇ ਮਨਜ਼ੂਰ ਕੀਤਾ ਹੈ। ਉਸ ਤੋਂ ਬਾਅਦ ਪੰਜਾਬ ਸਰਕਾਰ ਦੁਆਰਾ ਦੋ ਦੋ ਨੋਟੀਫਿਕੇਸ਼ਨ ਵੀ ਜਾਰੀ ਕੀਤੇ ਗਏ ਨੇ। ਕਰੋੜੋ ਅਰਬੋਂ ਰੁਪਏ ਦੇ ਇਸ਼ਤਿਹਾਰ ਪੰਜਾਬ ਦੀਆਂ ਮੰਨੀਆਂ ਪਰਮੰਨੀਆਂ ਅਖਬਾਰਾਂ ਦੇ ਵਿੱਚ ਇਹਨਾਂ ਨੇ ਪੁਰਾਣੀ ਪੈਨਸ਼ਨ ਬਹਾਲੀ ਦੇ ਉਹ ਦੇ ਦਿੱਤੇ ਨੇ। ਪਰ ਅੱਜ ਬੜੇ ਦੁੱਖ ਦੀ ਗੱਲ ਹੈ, ਇੱਕ ਸਾਲ ਤੋਂ ਵੱਧ ਦਾ ਸਮਾਂ ਹੋ ਚੁੱਕਿਆ ਹੈ, ਪੰਜਾਬ ਸਰਕਾਰ ਦੇ ਜਿਹੜੇ ਝੂਠੇ ਵਾਅਦੇ ਨੇ ਸਭ ਸਾਡੇ ਖੋਖਲੇ ਸਾਬਤ ਹੋ ਚੁੱਕੇ ਨੇ। ਅੱਜ ਪੂਰਾ ਪੰਜਾਬ ਮੋਹਾਲੀ ਦੀ ਧਰਤੀ ਤੇ ਆਣ ਚੁੱਕਿਆ ਹੈ। ਅਸੀਂ ਪੰਜਾਬ ਦੇ ਉਹ ਲੋਕਾਂ ਨੂੰ ਦੱਸਾਂਗੇ ਕਿ ਪੰਜਾਬ ਸਰਕਾਰ ਕਿੱਦਾਂ ਲੋਕਾਂ ਨੂੰ ਗੁੰਮਰਾਹ ਕਰ ਰਹੀ ਹੈ, ਕਿੱਦਾਂ ਇਹ ਲੋਕਾਂ ਨੂੰ ਬੇਵਕੂਫ ਬਣਾ ਰਹੀ ਹੈ। ਅਸੀਂ ਪੁਰਾਣੀ ਪੈਨਸ਼ਨ ਲਈ ਆਪਣਾ ਹਰ ਕਦਮ ਉਹ ਬੜ੍ਹਾਵਾਂਗੇ, ਜਿੱਥੋਂ ਤੱਕ ਸਾਡਾ ਪੋਸੀਬਲ, ਹਰ ਕੁਰਬਾਨੀ ਅਸੀਂ ਦੇਣ ਨੂੰ ਤਿਆਰ ਹਾਂ।
ਇੱਕ ਪਾਸੇ ਬਿਰਦਾ ਹਰਪਾਲ ਸਿੰਘ ਚੀਮਾ ਮੈਂ ਚਾਰ ਸੌ ਇੱਕ ਟਾਇਰ ਉਹਨਾਂ ਦੇ ਸਾਥੀ ਉਹਨਾਂ ਨੂੰ ਫੈਕਟਰ ਦੋ ਬਣਾ ਨਾੜ ਦੇਣਾ, ਡੀਏ ਦੀਆਂ ਕਿਸ਼ਤਾਂ ਦਾ ਬਕਾਇਆ ਸਤਾਰਾਂ ਸੱਤ ਦੋ ਹਜ਼ਾਰ ਵੀਹ ਵਾਲੇ ਮੁਲਾਜ਼ਮ ਨੂੰ ਛੇਵਾਂ ਪੇ ਲਾਗੂ ਕਰਨਾ, ਪੰਦਰਾਂ ਪੰਦਰਾਂ ਦਾ ਨੋਟੀਫਿਕੇਸ਼ਨ ਰੱਦ ਕਰਕੇ ਜੋ ਪਰਮਿਸ਼ਨ ਪੀੜਾਂ ਦੇ ਮੁਲਾਜ਼ਮਾਂ ਉਹਨਾਂ ਤਨਖਾਹਾਂ ਫਿਕਸ ਕਰਨੀਆਂ, ਪੰਜਾਬ ਸਰਕਾਰ ਦੇ ਮਹਿਕਮੇ ਵਿੱਚ ਕੰਮ ਕਰਦੇ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨਾ। ਹਾਲਾਂਕਿ ਮੁੱਖ ਮੰਤਰੀ ਭਗਵੰਤ ਮਾਨ ਪੰਜਾਬ ਸਰਕਾਰ ਦੇ ਹਾਲਾਤ ਇਹੋ ਜਿਹੇ ਬਣ ਚੁੱਕਿਆ ਢਾਈ ਸਾਲ ਦੇ ਵਿੱਚ, ਕਿਉਂਕਿ ਅੱਜ ਮੁੱਖ ਮੰਤਰੀ ਭਗਵੰਤ ਮਾਨ ਹੋਵੇ ਜਾਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਹੋਵੇ ਜਾਂ ਅਮਨ ਅਰੋੜਾ ਹੋਵੇ ਜਾਂ ਕੁਲਦੀਪ ਸਿੰਘ ਧਾਲੀਵਾਲ ਹੋਵੇ, ਇਹ ਮੀਟਿੰਗਾਂ ਕਰ ਲੈਂਦੇ ਆ। ਮੀਟਿੰਗਾਂ ਦੇ ਵਿੱਚ ਮੰਗਾਂ ਮੰਨ ਵੀ ਜਾਂਦੇ ਆ, ਮੰਨ ਕੇ ਮੰਗਾਂ ਲਾਗੂ ਨਹੀਂ ਕਰਦੇ। ਇਹੀ ਹਾਲਾਤ ਭਗਵੰਤ ਮਾਨ ਨੇ ਸਾਂਝੇ ਫਰੰਟ ਦੇ ਆਗੂ ਨਾਲ ਮੀਟਿੰਗ ਕੀਤੀ, ਲਗਭਗ ਤਿੰਨ ਘੰਟੇ ਚੱਲੀ, ਜਿਸ ਵਿੱਚ ਕਿਹਾ ਕਿ ਤੁਹਾਡੀਆਂ ਮੰਗਾਂ ਜਾਇਜ਼ ਨੇ। ਜਿਸ ਦੇ ਮੁੱਖ ਮੰਗ ਸੀਗੇ ਦੋ ਹਜ਼ਾਰ ਸੋਲਾਂ ਤੋਂ ਪੇ ਦਾ ਏਰੀਅਰ, ਜੋ ਰਿਟਾਇਰ ਹੋਣੇ ਸਾਥੀ ਉਹਨਾਂ ਨੂੰ ਫੈਕਟਰ ਦੋ ਬਣਾ ਨਾ ਦੇਣਾ, ਡੀਏ ਦੀਆਂ ਕਿਸ਼ਤਾਂ ਦਾ ਬਕਾਇਆ ਸਤਾਰਾਂ ਸੱਤ ਦੋ ਹਜ਼ਾਰ ਵੀਹ ਵਾਲੇ ਮੁਲਾਜ਼ਮ ਨੂੰ ਛੇਵਾਂ ਪੇ ਲਾਗੂ ਕਰਨਾ, ਪੰਦਰਾਂ ਪੰਦਰਾਂ ਦਾ ਨੋਟੀਫਿਕੇਸ਼ਨ ਰੱਦ ਕਰਕੇ ਜੋ ਪਰਮਿਸ਼ਨ ਪੀੜਾਂ ਦੇ ਮੁਲਾਜ਼ਮਾਂ ਉਹਨਾਂ ਤਨਖਾਹਾਂ ਫਿਕਸ ਕਰਨੀਆਂ, ਪੰਜਾਬ ਸਰਕਾਰ ਦੇ ਮਹਿਕਮੇ ਵਿੱਚ ਕੰਮ ਕਰਦੇ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨਾ। ਹਾਲਾਂਕਿ ਮੁੱਖ ਮੰਤਰੀ ਭਗਵੰਤ ਮਾਨ ਕਈ ਵਾਰ ਕਹਿ ਚੁੱਕੇ ਆ ਵੀ ਜੋ ਕੱਚਾ ਸ਼ਬਦ ਆ ਮੈਂ ਕੱਟੂੰਗਾ, ਪਰ ਸਰਕਾਰ ਨੂੰ ਢਾਈ ਸਾਲ ਤੋਂ ਉੱਪਰ ਦਾ ਸਮਾਂ ਹੋ ਚੁੱਕਿਆ। ਰੋਪੜ ਥਰਮਲ ਪਲਾਂਟ ਦੇ ਵਿੱਚ, ਲਹਿਰਾ ਬਾਬਾ ਥਰਮਲ ਪਲਾਂਟ ਦੇ ਵਿੱਚ ਠੇਕੇਦਾਰਾਂ ਦੇ ਕੋਲ ਬਹੁਤ ਹੀ ਘੱਟ ਤਨਖਾਹਾਂ ਦੇ ਕੰਮ ਕੰਮ ਕਰਦੇ ਆ, ਪਰ ਉਹਨਾਂ ਵਿੱਚੋਂ ਇੱਕ ਹੀ ਕੰਮ ਪੱਕਾ ਨਹੀਂ ਕੀਤਾ ਗਿਆ। ਦੂਜੇ ਪਾਸੇ।
ਸਾਥੀਓ, ਤੁਹਾਡੀ ਅ, ਮੰਗਾਂ ਦੇ ਸੰਬੰਧੀ ਇੱਕ ਪੈਨਲ ਮੀਟਿੰਗ ਜਿਹੜੀ ਹੈ ਉਹ ਉੱਪਰੋਂ ਜਿਹੜੀ ਹੈਗੀ ਸਵੀਕਾਰ ਕਰ ਲਈ ਗਈ ਹੈ। ਸੋ ਪੈਨਲ ਮੀਟਿੰਗ ਜਿਹੜੀ ਸਬ ਕਮੇਟੀ ਦੀ ਮਾਨਯੋਗ ਐਫ ਐਮ ਸਾਹਿਬ ਨਾਲ ਤੇ ਮਾਨਯੋਗ ਅਮਨ ਅਰੋੜਾ ਜੀ ਮੰਤਰੀ ਤੇ ਸ਼੍ਰੀ ਕੁਲਜੀਤ ਸਿੰਘ ਧਾਲੀਵਾਲ ਜੀ ਜਿਹੜੇ ਕੈਬਨਿਟ ਮਿਨਿਸਟਰ, ਸਬ ਕਮੇਟੀ ਦੀ ਪੈਨਲ ਮੀਟਿੰਗ ਤੇ ਸਾਰੇ ਅਫਸਰ ਨਾਲ ਬਾਈ ਤਰੀਕ ਨੂੰ ਸ਼ਾਮ ਨੂੰ ਸਾਢੇ ਚਾਰ ਵਜੇ ਜਿਹੜੀ ਹੈ ਫਿਕਸ ਕਰ ਦਿੱਤੀ ਗਈ ਹੈ।
ਪਹੁੰਚਣ ਦੇ ਲਈ ਐਸਪੀ ਸਾਹਿਬ ਵੀ ਆਏ ਸੀ, ਉਹਨਾਂ ਨੂੰ ਵੀ ਅਸੀਂ ਕੀਤਾ। ਇਹਨਾਂ ਕੋਲੇ ਵੀ ਸਾਰੇ ਖਾਸੇ ਜਿਹੜੇ ਤੁਹਾਡੇ ਕੋਲੇ ਰੱਖੇ ਨੇ, ਇਹਨਾਂ ਨੂੰ ਕਿਹਾ ਹੈ ਪਹਿਲਾਂ ਕਿ ਤੁਹਾਡੀ ਮੀਟਿੰਗ ਦੁਬਾਰੇ ਤੀਜੀ ਵਾਰੀ ਲੈ ਕੇ ਅਸੀਂ ਇਹ ਮੁਲਾਜ਼ਮ ਜਾਣਗੇ। ਇਸ ਕਰਕੇ ਕਿੰਨੀ ਵਾਰੀ ਤੁਸੀਂ ਇਹ ਇਸ ਗੱਲ ਦਾ ਬਿਲਕੁਲ ਹੀ ਵਿਸ਼ਵਾਸ ਦਿਵਾਉਣਾ ਪੰਜਾਬ ਦਾ, ਇਹ ਹੁਣ ਪ੍ਰਸ਼ਾਸਨ ਤੇ ਰਹੂਗਾ। ਇਹ ਉਹ ਸਾਰੀਆਂ ਗੱਲਾਂ ਇਹਨਾਂ ਦੇ ਨਾਲ ਕੀਤੀਆਂ ਆਪਾਂ ਨੇ।
ਯਕਮੁਸ਼ਤ ਰਿਲੀਜ਼ ਹੋਣਾ ਚਾਹੀਦਾ ਹੈ। ਇਹ ਡੀਏ ਜਿਹੜਾ ਮਹਿੰਗਾਈ ਭੱਤਾ ਹੈ, ਜਿਹੜਾ ਬਾਰਾਂ ਪਰਸੈਂਟ ਅਸੀਂ ਪਿੱਛੇ ਬੈਠੇ ਹਾਂ ਕੇਂਦਰ ਨਾਲੋਂ, ਉਹ ਬਾਰਾਂ ਪਰਸੈਂਟ ਸਾਡਾ ਮਹਿੰਗਾਈ ਭੱਤਾ ਦਿਓ ਤੇ ਦੋ ਸੌ ਅਠੱਤੀ ਮਹੀਨਿਆਂ ਦਾ ਜਿਹੜਾ ਬਕਾਇਆ ਸਾਡਾ ਖੜਾ ਹੈ, ਉਹ ਵੀ ਸਾਡਾ ਦਿਓ।
ਬਿਨ ਪਾਲਣਾ ਕਰਨੀ ਯਕੀਨੀ ਬਣਾਈ ਜਾਵੇ। ਧੰਨਵਾਦ ਜੀ। ਸਾਨੂੰ ਸਪੋਰਟ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।